ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਹੁੰਚੇ ਹਾਂ ਪੱਖੋਕੇ ਪਿੰਡ ਆ ਜਿਹੜਾ ਡੇਰਾ ਬਾਬਾ ਨਾਨਕ ਦੇ ਟਾਹਲੀ ਸਾਹਿਬ। ਜੇ ਹਾਲਾਤ ਆਣ ਕੇ ਦੇਖਿਆ ਪਰਿਵਾਰਾਂ ਦੇ ਤੇ ਬਹੁਤ ਹੀ ਕਹਿ ਸਕਦੇ ਆ ਕਿ ਮਾੜੇ ਹਾਲਾਤ ਨੇ, ਜਿਹੜੇ ਕਿ ਇਹਨਾਂ ਗਰੀਬ ਪਰਿਵਾਰਾਂ ਨੇ ਘਰ ਬਣਾਏ ਸੀ। ਘਰ ਬਿਲਕੁਲ ਕਹਿ ਸਕਦੇ ਆ ਕਿ ਇਹਨਾਂ ਦੇ ਬਿਲਕੁਲ ਖਰਾਬ ਹੋ ਚੁੱਕੇ ਨੇ। ਜੇ ਕਿਸੇ ਘਰ ਦਾ ਲੈਂਟਰ ਸੀ ਤੇ ਉਹ ਲੈਂਟਰ ਜਿਹੜਾ ਬਿਲਕੁਲ ਖਸਤਾ ਹੋ ਗਿਆ, ਕੰਧਾਂ ਪਾੜ ਗਈਆਂ ਉਹਨਾਂ ਘਰਾਂ ਦੀਆਂ, ਤੇ ਜੇ ਕਿਸੇ ਬਾਲਿਆਂ ਵਾਲੀ ਛੱਤ ਸੀ ਤੇ ਉਹ ਢਹਿ ਢੇਰੀ ਹੋ ਗਈਆਂ। ਅੱਜ ਕੁਝ ਪਰਿਵਾਰ ਨੇ ਜਿਹੜੇ ਵਿਚਾਰੇ ਤਰਪਾਲਾਂ ਦੇ ਥੱਲੇ ਹੀ ਰਹਿ ਰਹੇ ਨੇ, ਤੇ ਜਦੋਂ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਆਣ ਕੇ ਤੇ ਪਰਿਵਾਰਾਂ ਨੂੰ ਪੁੱਛਿਆ ਕਿ ਕੋਈ ਸਰਕਾਰੀ ਨੁਮਾਇੰਦੇ ਅਜੇ ਤੱਕ ਤੁਹਾਡੇ ਕੋਲ ਪਹੁੰਚੇ ਨੇ, ਤੇ ਸਾਰੇ ਹੀ ਪਰਿਵਾਰਾਂ ਵੱਲੋਂ ਇੱਕੋ ਗੱਲ ਕਹੀ ਜਾ ਰਹੀ ਸੀ ਕਿ ਜਿਹੜੇ ਲੋੜਵੰਦਾਂ ਦੀ ਬਾਂਹ ਫੜਦੇ ਨੇ ਸਮਾਜਿਕ ਜਿਹੜੀਆਂ ਨੇ ਜਥੇਬੰਦੀਆਂ ਜਾਂ ਧਾਰਮਿਕ ਜਥੇਬੰਦੀਆਂ ਜਾਂ ਜਿੰਨੇ ਵੀ ਵੀਰ ਪੰਜਾਬ ਦੇ ਵਿੱਚ ਸੇਵਾ ਕਰ ਰਹੇ ਨੇ, ਉਹ ਸਾਡੇ ਤੱਕ ਰਾਸ਼ਨ ਵੀ ਆ ਰਿਹਾ ਤੇ ਖਾਣ ਪੀਣ ਦੀਆਂ ਵਸਤਾਂ ਵੀ ਆ ਰਹੀਆਂ, ਕੱਪੜੇ ਦਾ ਵੀ ਜਿੱਥੇ ਜਿੱਥੇ ਕਿਸੇ ਨੂੰ ਲੋੜ ਉਹ ਮਿਲੇ। ਪਰ ਅਜੇ ਤੱਕ ਜੇਕਰ ਸਰਕਾਰ ਦੀ ਗੱਲ ਕਰੀਏ ਤੇ ਸਰਕਾਰ ਦੇ ਨੁਮਾਇੰਦੇ ਬਿਲਕੁਲ ਨਹੀਂ ਪਹੁੰਚੇ ਇੱਥੇ।
ਬਾਬਾ ਜੀ ਫਤਿਹ ਜੀ। ਸਾਡੀ ਸ੍ਰੀ ਗੁਰੂ ਨਾਨਕ ਦੇਵ ਇੰਟਰਨੈਸ਼ਨਲ ਨੇਪਾਲ ਕੈਲੀਫੋਰਨੀਆ ਜੀ। ਅਸੀਂ ਪਹੁੰਚੇ ਨਹੀਂ ਵੀ ਹਾਲਾਤ ਵੇਖ ਕੇ। ਪਿਛਲੀ ਵਾਰ ਪਾਣੀ ਲੈ ਕੇ ਆਏ ਸੀ, ਫਿਰ ਸੰਗਤਾਂ ਨੇ ਕਿਹਾ ਵੀ ਤਰਪਾਲਾਂ ਲੈ ਕੇ ਆਓ, ਜ਼ਰੂਰਤ ਆ। ਫਿਰ ਇੱਥੇ ਹਾਲਾਤ ਦੇਖੋ ਜੀ, ਕਿੰਨੇ ਲੋੜ ਆ ਇੱਥੇ, ਕੋਈ ਲੈਂਟਰ ਚੋਰ, ਸਾਰੇ ਛੱਤਾਂ ਡਿੱਗ ਚੁੱਕੀਆਂ, ਤਰਪਾਲਾਂ ਦੇ ਥੱਲੇ ਹੀ ਸੌਂ ਰਹੇ ਜੀ ਬੱਚੇ।
ਵੀ ਆਪਾਂ 3 ਸਾਲ ਪਹਿਲਾਂ ਸਾਡੇ ਕਮਰੇ ਦੇ ਥੱਲੇ ਆ ਗਏ ਪੰਜ ਜੀ ਘਰ ਦੇ, ਚੁੱਕ ਚੁਕਾ ਕੇ ਕਰਜ਼ਾ ਤੇ ਫੇਰ ਘਰ ਪਾਇਆ ਸੀ ਤੇ ਫੇਰ ਨੀਹਾਂ ਨੂੰਹਾਂ ਬਹਿ।
ਬਹੁਤ ਹੀ ਹਾਲਾਤ ਮਾੜੇ ਆ। ਇਹ ਪਿੰਡ ਪੱਖੋਕਿਆਂ ਦੇ ਸੀਨ ਤੁਸੀਂ ਦੇਖ ਰਹੇ ਹੋ ਸਾਰੇ।
ਵੇਖੋ, ਇਹਨਾਂ ਨੂੰ ਦਰਦ ਹੈ ਕਿਉਂਕਿ ਇਹਨਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਇਹਨਾਂ ਕੋਲ ਅਗਾਂਹ 6 ਮਹੀਨੇ ਵਾਸਤੇ ਰਾਸ਼ਨ ਕੋਈ ਨਹੀਂ।
ਸਾਡੀ ਕੋਈ ਸੁਸਾਇਟੀ ਨਹੀਂ, ਸਾਡੀ ਨੌਜਵਾਨ ਸਭਾ ਪਿੰਡ ਨੀਹ ਸਿੰਘ, ਜ਼ਿਲ੍ਹਾ ਕਰਨਾਲ ਵੱਲੋਂ ਹਰਿਆਣੇ ਚੋਂ ਅਸੀਂ ਆਏ ਹਾਂ। ਸਾਡੀ ਜਿਹੜੀ ਸਾਰੀ ਟੀਮ ਹੈ ਸਾਡੇ ਨਾਲ ਹੈ। ਅਸੀਂ ਅੱਜ ਤੋਂ 10 ਦਿਨ ਪਹਿਲਾਂ ਜਿਹੜੇ ਅੱਠ ਪਿੰਡ ਜਿਹੜੇ ਅਸੀਂ ਮੈਕਸੀਮਮ ਕਰਕੇ ਗਏ ਸੀ ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਜਿਹੜੇ ਆ, ਸਾਡੇ ਕੋਲ 1000 ਬੈਗ ਸੀਗਾ ਜਿਹੜਾ ਅਸੀਂ ਡੋਰ ਟੂ ਡੋਰ ਸਾਰੇ ਪਿੰਡਾਂ ਦੇ ਵਿੱਚ ਘਰ ਸਹਿਤ, ਜਿਵੇਂ ਹੁਣ ਸਾਰੇ ਨੌਜਵਾਨ ਸਾਡੇ ਸੇਵਾ ਨਿਭਾਉਂਦੇ ਪਏ ਨੇ, ਘਰ ਸਹਿਤ ਵਿੱਚ ਹਰੇਕ ਬੰਦੇ ਨੂੰ ਤਰਪਾਲਾਂ ਦੀ, ਮੱਛਰਦਾਨੀ ਦੀ ਜਾਂ ਸੁੱਕੀ ਰਸਦ ਅਸੀਂ ਜਿਹੜੀ ਉੱਥੇ ਪੁੱਜਦੀ ਕੀਤੀ। ਉਹ ਸੈਕਟਰੀਆਂ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਆਖਿਆ ਵੀ ਕੰਬਲਾਂ ਦੀ ਬਹੁਤ ਜ਼ਿਆਦਾ ਲੋੜ ਹੈ, ਜਿਹੜੇ ਵੀ ਬਰਸਾਤ ਆਉਣ ਕਰਕੇ ਜਿਹੜੇ ਕੰਬਲ ਹੈ ਉਹ ਬਹੁਤ ਜ਼ਿਆਦਾ ਖਰਾਬ ਹੋ ਗਏ ਸੀ। ਤੇ ਹੁਣ ਅਸੀਂ 1000 ਕੰਬਲ ਤੇ ਮੈਡੀਸਨ, ਮੱਛਰਦਾਨੀਆਂ, ਤਰਪਾਲਾਂ ਤੇ ਹੋਰ ਕਾਫੀ ਜਿਹੜੀ ਅਸੀਂ ਨਾਲ ਜਿਹੜਾ ਲੰਗਰ ਹੈ ਉਹ ਲੈ ਕੇ ਆਏ ਹਾਂ। ਨਾਲ ਮਤਲਬ ਤੁਹਾਨੂੰ ਦੱਸਿਆ ਮੱਛਰਦਾਨੀਆਂ, ਤਰਪਾਲਾਂ।
ਜੀ, ਜੋ ਹਾਲਾਤ ਇਸ ਟਾਈਮ ਬਣੇ ਹੋਏ ਆ ਹੜ੍ਹਾਂ ਦੇ ਕਾਰਨ ਇੱਥੇ ਬਣ ਚੁੱਕੇ ਆ, ਗਰੀਬ ਪਰਿਵਾਰ ਆ, ਛੱਤਾਂ ਦੇਖੋ ਟੁੱਟ ਚੁੱਕੀਆਂ ਨੇ, ਤੇ ਕਿਸ ਤਰ੍ਹਾਂ ਇਹ ਗਰੀਬ ਲੋਕ ਛੱਤਾਂ ਪਾਉਣਗੇ, ਕੀ ਆਸ ਰੱਖਦੇ ਹਨ?
ਵੇਖੋ ਜੀ, ਤੁਹਾਨੂੰ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਸਮੇਂ-ਸਮੇਂ ਤੇ ਤੁਹਾਨੂੰ ਅਪਡੇਟਾਂ ਮਿਲਦੀਆਂ ਪਈਆਂ ਨੇ। ਜਿੰਨਾ ਕੁ ਪੰਜਾਬ ਦੇ ਵਿੱਚ ਮੰਨ ਕੇ ਚੱਲੋ ਸਿੰਗਰਾਂ ਨੇ ਜਾਂ ਸਰਕਾਰਾਂ ਨੇ ਜਿੰਨਾ ਕੁ ਪੈਸਾ ਹੁਣ ਤੱਕ ਅਨਾਉਂਸ ਕਰ ਦਿੱਤਾ ਹੈ, ਅਗਰ ਇਹ ਸਾਰਾ ਪੈਸਾ ਲੱਗ ਸਕੇ ਤੇ ਸ਼ਾਇਦ ਪੰਜਾਬ ਸਰਕਾਰ ਦਾ 3 ਸਾਲਾਂ ਦਾ ਬਜਟ ਵੀ ਨਹੀਂ, ਜਿੰਨਾ ਪੈਸਾ ਸਰਕਾਰ ਮਤਲਬ ਪੰਜਾਬ 'ਚ ਹੁਣ ਤੱਕ ਅਨਾਉਂਸ ਹੋ ਗਿਆ ਹੈ। ਜੇ ਅਗਰ ਲੱਗ ਸਕੇ ਤੇ ਜੇ ਨਾ ਲੱਗ ਸਕੇ ਤੇ ਫਿਰ ਤਾਂ ਪੰਜਾਬ।
ਪਰ ਉੱਥੇ ਕਿਹਾ ਜਾ ਰਿਹਾ ਕਿ ਜਿੰਨਾ ਵੀ ਪੈਸਾ ਆ ਰਿਹਾ ਹੈ ਕਿਸਾਨਾਂ ਲਈ ਆ ਰਿਹਾ, ਇਹ ਗਰੀਬਾਂ ਲੋਕਾਂ ਲਈ ਨਹੀਂ ਆ ਰਿਹਾ। ਕੋਈ ਇਹੋ ਜਿਹੀ ਵੀ ਵੀਡੀਓ ਜਿਹੜੀਆਂ ਦੇਖਣ ਜਾ ਰਹੀਆਂ?
ਐਸੀ ਕੋਈ ਅਨਾਉਂਸਮੈਂਟ ਨਹੀਂ। ਅਗਰ ਕੋਈ ਸਿੰਗਰ ਮਤਲਬ ਕਿਸੇ ਪਲੇਟਫਾਰਮ ਤੇ ਕੰਮ ਕਰਦਾ ਪਿਆ ਤੇ ਉਹ 36 ਬਰਾਦਰੀ ਭਾਈਚਾਰੇ ਨੂੰ ਵੇਂਹਦਿਆਂ ਕੰਮ ਕਰਦਾ ਪਿਆ, ਨਿਰਾ ਕਿਸਾਨਾਂ ਲਈ ਨਹੀਂ ਕਰ ਰਿਹਾ, ਕੋਈ ਸਿੱਖਾਂ ਲਈ ਕੰਮ ਨਹੀਂ ਕਰ ਰਿਹਾ, ਉਹ ਸਾਰੇ ਹੀ ਜਾਤੀ ਲਈ ਕੰਮ ਕਰਦਾ ਪਿਆ। ਅਗਰ ਮੰਨ ਕੇ ਚੱਲੋ ਕੋਈ ਲੀਡਰ ਕੰਮ ਕਰਦਾ ਪਿਆ ਤੇ ਉਹ 36 ਬਰਾਦਰੀ ਭਾਈਚਾਰੇ ਲਈ ਕੰਮ ਕਰਦਾ ਪਿਆ, ਨਿਰਾ ਸਿੱਖਾਂ ਲਈ ਨਹੀਂ ਕਰ ਰਿਹਾ ਜਾਂ ਕਿਸਾਨਾਂ ਲਈ ਨਹੀਂ ਕਰ ਰਿਹਾ।
ਸਰਕਾਰ ਦਾ ਵੀ ਕੀ ਫਰਜ਼ ਬਣਦਾ ਇਸ ਟਾਈਮ, ਜਿਸ ਤਰ੍ਹਾਂ NRI ਵੀਰ ਵੀ ਸਹਾਇਤਾ ਕਰ ਰਹੇ ਆ ਔਰ ਜਿਹੜੇ ਸਾਡੇ ਗਾਇਕ ਵੀ ਉਹ ਵੀ ਸਹਾਇਤਾ ਕਰ ਰਹੇ ਆ, ਹੋਰ ਵੀ ਬਹੁਤ ਫੰਡ ਆ ਰਿਹਾ, ਕਈ ਸਮਾਜ ਸੇਵੀ ਜਥੇਬੰਦੀਆਂ ਅੱਗੇ ਆਈਆਂ ਹੋਈਆਂ, ਸਰਕਾਰ ਦਾ ਵੀ ਇੱਥੇ ਕੋਈ ਰੋਲ ਲੱਗਦਾ?
ਸਰਕਾਰ ਦਾ ਫਰਜ਼ ਸਭ ਤੋਂ ਪਹਿਲਾਂ ਇਹ ਬਣਦਾ ਕਿ ਜਿਵੇਂ ਕਿਸਾਨਾਂ ਦੇ ਮਤਲਬ ਪੈਲੀ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਰੇਤਾ ਚੜ੍ਹ ਗਿਆ ਹਨਾ, ਉਸ ਮਤਲਬ ਸਰਕਾਰ ਨੂੰ ਉਹਨਾਂ ਨੂੰ ਮਤਲਬ ਜਿਹੜਾ ਰੇਤਾ ਉਹਨਾਂ ਦੇ ਵੇਚਣ ਦਾ ਜਿਹੜਾ ਮਤਲਬ ਉਹਨਾਂ ਨੂੰ ਮਤੀ ਦੇਣੀ ਚਾਹੀਦੀ ਹੈ ਵੀ ਤੁਸੀਂ ਆਪਣਾ ਰੇਤਾ ਵੇਚ ਕੇ ਕਮ ਸੇ ਕਮ ਜਿਹੜੀ ਉਹਨਾਂ ਦੀ ਭਰਪਾਈ ਉਹ ਪੂਰੀ ਹੋ ਸਕੇ।
ਉਹ ਤੇ ਸਰਕਾਰ ਨੇ ਕਹਿ ਦਿੱਤਾ ਨਾ ਵੀ ਜਿਸ ਦਾ ਖੇਤ ਉਸ ਦੀ ਰੇਤ, ਉਹ ਤੇ ਕਹਿ ਦਿੱਤਾ।
ਸਰਕਾਰ ਨੇ ਕਹਿਣ 'ਚ ਤੇ ਕਰਨ 'ਚ ਬੜਾ ਫਰਕ ਹੈ। ਕਰ ਦਿੱਤਾ, ਜਦੋਂ ਚਕੀਚੇਗੀ ਫਿਰ ਪਤਾ ਲੱਗੇਗਾ ਨਾ।
ਕਿਸਾਨਾਂ ਨਾਲ ਵੀ ਮਿਲਦੇ ਹੋ ਤੁਸੀਂ, ਪਿੰਡ ਪਿੰਡ ਜਾ ਰਹੇ ਹੋ, ਕਿਹੜੀਆਂ ਜਿਹੜੀਆਂ ਜ਼ਰੂਰਤਾਂ ਹੁਣ ਆਪਾਂ ਨੂੰ ਚਾਹੀਦੀਆਂ? ਪਾਣੀ ਸੁੱਕ ਚੁੱਕੇ ਆ, ਜਿੱਦਾਂ ਰੇਤਾ ਕਾਫੀ 5-5 6 ਫੁੱਟ ਵੀ ਰੇਤਾ ਹੈਗੀ ਆ, ਕਿਹੜੀਆਂ ਮੇਨ ਲੋੜਾਂ ਵਾ ਹੁਣ ਕਿਸਾਨਾਂ ਨੂੰ?
ਸਭ ਤੋਂ ਜ਼ਿਆਦਾ ਤੇ ਇਸ ਟਾਈਮ ਮੈਂ ਸੇਵਾਦਾਰਾਂ ਦੀ ਲੋੜ ਹੈ ਜਿਹੜੀ ਸਭ ਤੋਂ ਜ਼ਿਆਦਾ, ਜਿਹੜੀ ਘਰਾਂ ਦੇ ਵਿੱਚ ਸਫਾਈ ਕਰ ਸਕਣ। ਸਾਰੇ ਨੌਜਵਾਨ ਅੱਗੇ ਆਉਣ ਤੇ ਦੇਣ। ਤੇ ਸਭ ਤੋਂ ਜ਼ਿਆਦਾ ਨੌਜਵਾਨਾਂ ਦੀ ਸੇਵਾ ਹੈ ਜਿਹੜੀ ਗਰੀਬ ਜਨਤਾ ਦੇ ਨਾਲ, ਗਰੀਬ ਲੋਕਾਂ ਦੇ ਨਾਲ ਲੱਗ ਕੇ ਜਿਹੜੀ ਉਹਨਾਂ ਦੀ ਘਰਾਂ ਦੀ ਸਫਾਈ ਜਿਹੜੀ ਹੋ ਸਕੇ।
ਇਸ ਟਾਈਮ ਯੂਥ ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਯੂਥ ਇੱਥੇ ਪਹੁੰਚਿਆ ਆ। ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਕਿ ਯੂਥ ਵਿੱਚ ਕਿ ਇਹ ਕੰਬਲ ਹੀ ਫੜੇ ਹੋਏ ਨੇ ਹੱਥਾਂ ਦੇ ਵਿੱਚ ਤੇ ਹੋਰ ਵੀ ਕਈ ਅਜਿਹੀਆਂ ਸਹੂਲਤਾਂ ਲੈ ਕੇ ਆਏ ਆ ਜੋ ਇਸ ਟਾਈਮ ਪੀੜਤ ਪਰਿਵਾਰਾਂ ਨੂੰ ਲੋੜੀਂਦੀਆਂ ਨੇ। ਦਵਾਈਆਂ ਵੀ ਹੈ, ਮੱਛਰਦਾਨੀਆਂ ਨੇ, ਹੋਰ ਵੀ ਬਿਸਕਟ ਵਗੈਰਾ ਬੱਚਿਆਂ ਲਈ ਲੈ ਕੇ ਆਏ ਨੇ। ਕਹਿ ਕਿ ਨਿਰਪੱਖ ਜਿਹੜੇ ਇਹ ਕਿਸੇ ਵੀ ਵਿਤਕਰੇ ਭਾਵਨਾ ਤੋਂ ਉੱਪਰ ਉੱਠ ਕੇ ਅਸੀਂ ਇਹ ਸੇਵਾ ਨਿਭਾ ਰਹੇ ਹਾਂ ਔਰ ਇਸ ਟਾਈਮ ਪੰਜਾਬ ਨੂੰ ਲੋੜ ਆ ਕਿ ਹਰ ਤਰ੍ਹਾਂ ਦੀ ਸੇਵਾ ਇੱਥੇ ਨਿਭਾਈ ਜਾਵੇ। ਔਰ